ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਭਾਈ ਅਮਰਤਪਾਲ ਦੇ ਖਿਲਾਫ ਜਿਹੜਾ ਪ੍ਰੋਪੋਗੈਂਡਾ ਹੋ ਰਿਹਾ ਹੈਗਾ ਵੈ ਔਰ ਝੂਠੀਆਂ ਖਬਰਾਂ ਦਾ ਬਾਜ਼ਾਰ ਗਰਮ ਹੈ ਵਿਕਰਮ ਮਜੀਠੀਆ ਅਵਾਦਿਕ ਬਿਆਨ ਦੇ ਰਿਹਾ ਹੈਗਾ ਵੈ ਇਸ ਦੇ ਮੁਤਲਕ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਸੋ ਚਲ ਕੇ ਵੀਡੀਓ ਵੇਖਣੀ ਆ ਫਿਰ ਕਰਨੀ ਆ ਉਸ ਤੇ ਵਿਚਾਰ ਗੱਲ ਕਰਦੇ ਆਪਾਂ ਭਾਈ ਅਮਰਤਪਾਲ ਸਿੰਘ ਦੇ ਮੁੱਦੇ ਉੱਪਰ ਜੋ ਕਿ ਕੱਲ ਦਾ ਬਹੁਤ ਹੀ ਜਿਆਦਾ ਭਕਿਆ ਹੋਇਆ ਤੇ ਬਵਾਦਤ ਬਿਆਨ ਦਿੱਤੇ ਜਾ ਰਹੇ ਨੇ ਬਿਕਰਮ ਮਜੀਤ ਸਿੰਘ ਮਜੀਠੀਆ ਵੱਲੋਂ ਜਣੀ ਕੇ ਸਖਬੀਰ ਬਦਲ ਦੇ ਸਾਲੇ ਵੱਲੋਂ ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਜੀਜੇ ਸਾਲੇ ਦੀ ਜੁੰਡਲੀ ਨੇ ਜਿਹੜਾ ਪੰਜਾਬ ਦੇ ਵਿੱਚ ਅੱਗ ਲਾਉਣ ਦੀ ਕੋਈ ਕਾਸਰ ਬਾਕੀ ਨਹੀਂ ਛੱਡੀ ਹੁਣ ਭਾਈ ਅੰਬਰਤ ਪਾਲ ਸਿੰਘ ਨੂੰ ਇੱਕ ਟਾਰਗੇਟ ਕੀਤਾ ਜਾ ਰਿਹਾਗਾ ਮੇਸਜ ਕਿਹਾ ਜਾ ਰਿਹਾ ਕਿ ਜਿਹੜੀ ਚੈਟ ਆ ਉਹਦੇ ਵਿੱਚ ਕੋਈ ਨਾਮ ਸਾਹਮਣੇ ਆਏ ਨੇ ਉਹਨਾਂ ਉੱਤੇ ਭਾਈ ਕਾਰਵਾਈ ਹੋਣੀ ਜ਼ਰੂਰੀ ਬਣਦੀ ਆ ਜਿਹੜਾ ਬੰਦਾ ਇਹ ਜਿਆ ਕੋਈ ਕੰਮ ਕਰਦਾਗਾ ਇਹ ਆਪਾਂ ਕਹਿਣੇ ਕਿ ਪੁਲਸ ਨੇ ਉਹਨਾਂ ਉੱਤੇ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਸਾਇਦ ਦੋਨੋਂ ਹੋਰ ਗ੍ਰਿਫਤਾਰ ਕਰਨਾਗਾ ਇਹ ਜਿਹੜੀਆਂ ਕਾਰਕਾਈਆਂ ਨੇ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ ਸੂਤਰਾਂ ਤੋਂ ਜਿਹੜੀ ਮਿਲੀ ਜਾਣਕਾਰੀ ਅਨੁਸਾਰ ਆ ਪਰ ਦੁੱਧ ਦੀ ਗੱਲ ਆਪਾਂ ਇਹ ਕਰਦੇ ਆ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹਣਾਗਾ ਕਿ ਮਾਨ ਸਾਹਿਬ ਇੱਕ ਗੱਲ ਇਹ ਕਰਿਓ ਕਿ ਬਰਗਾੜੀ ਦੇ ਵਿੱਚ ਬੈਬਲ ਕਲਾਂ ਦੇ ਵਿੱਚ ਦੋ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਸੀ ਉਹ ਸਖਬੀਰ ਬਾਦਲ ਮੰਨ ਗਿਆ ਅਕਾਲ ਤਾ ਸਭ ਦੇ ਸਾਹਮਣੇ ਆ ਕੇ ਕਿ ਮੈਂ ਗੋਲੀ ਚਲਾਈ ਆ ਮੈਂ ਗੋਲੀ ਚਲਾਉਣ ਦੇ ਹੁਕਮ ਦਿੱਤੇ ਆ ਸਾਡੀ ਸਰਕਾਰ ਨੇ ਉਹ ਬੰਦੇ ਮਾਰੇ ਆ ਕਿੰਨੇ ਜ਼ਖਮੀ ਕੀਤੇ ਆ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ ਪੁਸਤ ਪਨਾਹ ਕੀਤੀ ਆ ਪਰ ਹਾਲੇ ਤੱਕ ਇਹ ਜੇ ਦੋਸ਼ੀਆਂ ਨੂੰ ਇਹ ਜੇ ਪਾਪੀਆਂ ਨੂੰ ਸਜ਼ਾ ਕਿਉਂ ਨਹੀਂ ਦਿੱਤੀ ਜਾਂਦੀ ਕੀ ਗੱਲ ਹੈ ਕਿ ਭਗਵਾਨ ਜੀ ਤੁਮਾਰ ਨੂੰ ਇਹ ਬਦਲਾ ਤੋਂ ਡਰ ਲੱਗਦਾਗਾ ਕਿ ਜਿਸ ਤਰ੍ਹਾਂ ਹੁਣ ਮਜੀਠੀਆ ਸਿੱਧਾ ਲਲਕਾਰਿਆਗਾ ਭਗਵੰਤ ਮਾਨ ਨੂੰ ਮੈਨੂੰ ਲੱਗਦਾ ਕਿ ਭਗਵੰਤ ਮਾਨ ਅੰਦਰੋਂ ਅੰਦਰ ਹੀ ਬਾਦਲਾਂ ਤੋਂ ਡਰਿਆ ਹੋਇਆਗਾ ਇਸ ਕਰਕੇ ਹੱਥ ਨਹੀਂ ਪਾ ਰਿਹਾਗਾ ਜਿਸ ਤਰ੍ਹਾਂ ਜਦ ਕਿਹਾ ਜਾ ਰਿਹਾ ਭਗਵੰਤ ਮਾਨ ਵੱਲੋਂ ਕਿ ਚਿੱਟੇ ਦਾ ਵਪਾਰੀ ਹੈ ਚਿੱਟੇ ਦਾ ਸਦਾਗਰ ਰਿਹਾ ਮਜੀਠੀਆ ਕਿ ਭਾਈ ਦੱਸੋ ਇਹਦੇ ਤੇ ਬਲਡੋਜ਼ਰ ਕਦੋਂ ਚਲਾਓਗੇ ਇਹਦੇ ਘਰ ਉੱਤੇ ਕਦੋਂ ਇਹਨੂੰ ਗ੍ਰਿਫਤਾਰ ਕਰੋਗੇ ਪਰ ਨਹੀਂ ਗਰੀਬਾਂ ਦੇ ਘਰ ਢਾ ਦਿੱਤੇ ਗਰੀਬਾਂ ਦਾ ਸਾਰਾ ਜਿਹੜਾ ਹਜ਼ਾਰ ਦਿੱਤਾ ਘਰ ਪਰ ਜਿਹੜੇ ਬੜੇ-ਬੜੇ ਸਿਆਸੀ ਲੋਕ ਨੇ ਉਨ੍ਹਾਂ ਦੇ ਵਿੱਚ ਲੋਕ ਇਹ ਬੱਚਦੇ ਆ ਰਹੇ ਨੇ ਸਭ ਤੋਂ ਵੱਡੀ ਖਬਰ ਇਹ ਆ ਚਿੰਤਾ ਦਾ ਵਿਸ਼ਾ ਹੈਗਾ ਅੱਜ ਸਾਡਾ ਜਿਹੜਾ ਨੌਜਵਾਨ ਆ ਉਹ ਕਿਰਾਹੇ ਪਹ ਚੁੱਕਿਆਗਾ ਜਿਸ ਤਰ੍ਹਾਂ ਅੱਜ ਨੌਜਵਾਨਾਂ ਉੱਤੇ ਜਿਹੜਾ ਇਹ ਦੱਸਿਆ ਜਾ ਰਿਹਾ ਸੂਤਰਾਂ ਦੇ ਮੁਤਾਬਕ ਕਿ 20 ਤੋਂ 25 ਦੇ ਕਰੀਬ ਜਿਹੜਾ ਜੁਆਪਾ ਕਾਨੂੰਨ ਲਗਾ ਦਿੱਤਾ ਇਹ 90 92 ਵਾਲਾ ਮਾਹੌਲ ਦੁਬਾਰਾ ਲੱਗਦਾ ਕਿ ਸ਼ੁਰੂ ਹੋ ਚੁੱਕਿਆਗਾ ਤੇ ਇਹ ਜਿਹੜਾ ਬਹੁਤ ਹੀ ਮੰਦ ਭਾਗਾਗਾ ਦੂਸਰੇ ਪਾਸੇ ਇਹ ਵੀ ਖਬਰ ਆ ਰਹੀ ਆ ਇਹ ਭਗਵੰਤ ਮਾਨ ਵੱਲੋਂ ਜਿਹੜੀ ਕਿ ਐਨਐਸਐ ਜਿਹੜੀ ਉਹ ਬਾਸ ਲੈਤੀ ਜਾਉ ਕਿਉਂਕਿ ਸਿੱਖਾਂ ਦਾ ਜਿਹੜਾ ਰਵਾ ਲਗਾਤਾਰ ਉਹ ਵੱਧ ਰਿਹਾ ਕਿ 3 ਸਾਲ ਦੀ ਐਨਐਸਐ ਨੂੰ ਲੈ ਕੇ ਜਿਹੜਾ 2 ਸਾਲ ਸਿੱਖ ਚ ਉੱਪਰ ਹੈ ਪਰ ਹੁਣ ਤੀਜਾ ਤੀਜਾ ਸਾਲ ਪ੍ਰਵੇਸ਼ ਕਰ ਚੁੱਕਿਆ ਇਹਦੇ ਮਾਮਲੇ ਦੇ ਵਿੱਚ ਹੁਣ ਤੇ ਜਿਹੜਾ ਕਿ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਜਾ ਰਿਹਾ ਤੇ ਸ਼੍ਰੋਮਣੀ ਕਮੇਟੀ ਵੱਲੋਂ ਅਤੇ ਹੋਰ ਸਿੱਖ ਜਥੇਬੰਦੀਆਂ ਵੱਲੋਂ ਜਿਹੜਾ ਇਹਦਾ ਸਖਤ ਵਿਰੋਧ ਕੀਤਾ ਜਾ ਰਿਹਾਗਾ ਦੂਸਰੇ ਪਾਸੇ ਮਜੀਠੀਏ ਵੱਲੋਂ ਕਿਹਾ ਜਾ ਰਿਹਾਗਾ ਕਿ ਮੈਨੂੰ ਸਾਰਾ ਕੁਝ ਪਤਾ ਸੀ ਕਿ ਮੈਨੂੰ ਸਾਰਾ ਕੁਝ ਜਿਹੜਾ ਅੰਮ੍ਰਿਤਪਾਲ ਬਾਰੇ ਪਤਾ ਸੀ ਮੈਂ ਜਾਣ ਕੇ ਨਹੀਂ ਦੱਸਿਆ ਫਿਰ ਇਹਦਾ ਮਤਲਬ ਤਾਂ ਇਹ ਆ ਜੇਕਰ ਪ੍ਰਤਾਪ ਸਿੰਘ ਬਾਜਬਾ ਉੱਪਰ ਤੇ ਉਹਦੇ ਇੱਕ ਬਿਆਨ ਉੱਪਰ ਦਿੱਤੇ ਹੋਏ ਹੁੰਦਾ ਜਿਹੜਾ ਪਰਚਾ ਦਰਜ ਹੋ ਸਕਦਾ ਫਿਰ ਮਜੀਠੀ ਉੱਪਰ ਕਿਉਂ ਨਹੀਂ ਹੋ ਸਕਦਾ ਜੇਕਰ ਮਜੀਠੀ ਨੂੰ ਸਾਰਾ ਕੁਝ ਪਤਾ ਸੀ ਇਹਨਾਂ ਗੱਲਾਂ ਬਾਰੇ ਚੈਟ ਬਾਰੇ ਜਾਂ ਹੋਰ ਵੱਡੇ ਖੁਲਾਸੇ ਕਹਿੰਦਾ ਜੀ ਉਹ ਭੁੱਲਰ ਨਾਲ ਸਬੰਧ ਸੀ ਉਹਦੇ ਫਲਾਨਾ ਹੁਣ ਆਡੀਓ ਜਿਹੜੀਆਂ ਬਣਾ ਰਹੇ ਨੇ ਸਾਰੀਆਂ ਫੇਕ ਆడియో ਆਜਾ AI ਦਾ AI ਦਾ ਜਵਾਨਾਗਾ ਜੋ ਮਰਜ਼ੀ ਬਣਾ ਲੋ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਹੁਣ ਵੀ ਕਹਿਣਾਗਾ ਤੇ ਇਸ ਦੇ ਨਾਲ ਜਿਹੜਾ ਕਿ ਸਿਕ ਨੌਜਵਾਨਾਂ ਦਾ ਜਿਹੜਾ ਇਸ ਤਰ੍ਹਾਂ ਸਕਾਰ ਖੇਡਣਾ ਬਹੁਤ ਮੰਦ ਭਾਗਾਗਾ ਜੇਕਰ ਕਿਸੇ ਨੇ ਇਹ ਚੀਜ਼ਾਂ ਕੀਤੀਆਂ ਜਾਂ ਕਰਾਈਆਂ ਨੇ ਜਾਂ ਲਿਖੀਆਂ ਨੇ ਉਹਨਾਂ ਦੀ ਜਾਂਚ ਪੜਤਾਲ ਹੋਣੀ ਜ਼ਰੂਰੀ ਆ ਕਿ ਉਹਨਾਂ ਦੇ ਪਿੱਛੇ ਕੌਣ ਆ ਕੌਣ ਕਰਾ ਰਿਹਾ ਕੌਣ ਇਹ ਸਾਰਾ ਕੁਝ ਜਿਹੜਾ ਵਰਤਾਰਾ ਵਰਤ ਰਿਹਾਗਾ ਦੂਸਰੀ ਖਬਰ ਜੁੜੀ ਆ লেਡੀ ਕਨਸਟੇਬਲ ਅਮਨਦੀਪ ਕੌਰ ਦੇ ਜਿਹੜਾ ਪ੍ਰੇਮੀ ਆ ਜਿਹੜਾ ਉਹ ਕੱਲ ਜਿਹੜਾ ਪੁਲਿਸ ਦੇ ਧੱਕੇ ਚੜਿਆ ਸੀ ਬਲਵਿੰਦਰ ਸੋਨੂੰ ਅੱਜ ਉਹਨਾਂ ਨੂੰ ਅਦਾਲਤ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ ਹੁਣ ਫਿਲਹਾਲ ਉਹਦਾ ਰਿਮਾਂਡ ਲਿਆ ਜਾਣਾਗਾ ਸਾਬ ਤੇ ਕੋ ਪਤਾ ਲੱਗ ਜੂਆ ਵੀ ਕਿੰਨੇ ਦਿਨਾਂ ਦਾ ਰਿਮਾਂਡ ਮਿਲਦਾਗਾ ਨਾਲ ਹੀ ਵੱਡੀ ਖਬਰ ਜੁੜੀ ਆ ਕਿ ਬਲਵਿੰਦਰ ਸੋਨੂੰ ਜਿਹੜਾ ਵੱਡੇ ਖਲਾਸੇ ਕਰੂਗਾ ਕਿਤੋਂ ਚਿੱਟਾ ਲਿਆਉਂਦਾ ਸੀ ਕਿੱਥੇ ਜਾ ਕੇ ਉਹ ਵੇਚਦਾ ਸੀ ਨਾਲ ਹੀ ਇਹ ਦੱਸਿਆ ਜਾ ਰਿਹਾ ਆ ਕਿ ਜਿਹੜੀ ਅਮਨਦੀਪ ਕੌਰ ਆ ਉਹਨੂੰ ਵੀ ਜਿਹੜਾ ਰਿਮਾਂਡ ਤੇ ਦੁਬਾਰਾ ਲਿਆਂਦਾ ਜਾਊਗਾ ਜੇਲ੍ਹ ਦੇ ਵਿੱਚੋਂ ਕਿਉਂਕਿ ਪਹਿਲਾਂ ਇਹ ਕਾਨੂੰਨ ਨਹੀਂ ਬਣਿਆ ਸੀ ਇੱਕ ਵਾਰੀ ਬੰਦਾ ਜਦੋਂ ਜੇਲ੍ਹ ਦੇ ਵਿੱਚ ਵਗ ਜਾਂਦਾ ਸੀ ਤਾਂ ਉਹਦਾ ਰਿਮਾਂਡ ਨਹੀਂ ਲਿਆ ਜਾਂਦਾ ਸੀ ਪਰ ਹੁਣ ਨਵੇਂ ਕਾਨੂੰਨਾਂ ਦੇ ਵਿੱਚ ਜਿਹੜੀਆਂ ਸੌਦਾ ਕੀਤੀਆਂ ਗਈਆਂ ਨੇ ਉਹਦੇ ਤਹਿਤ ਜਿਹੜਾ ਹੁਣ ਅਮਨਦੀਪ ਕੌਰ ਨੂੰ ਰਿਮਾਂਡ ਤੇ ਲਿਆਂਦਾ ਜਾਊਗਾ ਜਣੇ ਕਿ ਬਲਵਿੰਦਰ ਸੋਨੂ ਦੇ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾਊਗੀ ਭਾਈ ਤੁਸੀਂ ਕਿੰਨੇ ਲੋਕਾਂ ਦੇ ਘਰ ਬਰਬਾਦ ਕੀਤੇ ਆ ਕਿੱਥੋਂ ਕਿੱਥੋਂ ਚਿੱਟਾ ਲਿਆਉਂਦੇ ਸੀ ਕਿੱਥੇ ਕਿੱਥੇ ਵੇਚਦੇ ਸੀ ਕਿੰਨੇ ਟਾਈਮ ਦਾ ਜਿਹੜਾ ਇਹ ਕੰਮ ਚਲਾ ਰਹੇ ਸੀ ਕੌਣ ਨੇ ਤੁਹਾਡੀ ਪਿੱਠ ਤੇ ਅਫਸਰ ਨੇ ਜਿਹੜੇ ਆਈਪੀਐਸ ਅਫਸਰ ਦੱਸੇ ਜਾ ਰਹੇ ਨੇ ਐਸਐਚਓ ਦੱਸੇ ਜਾ ਰਹੇ ਨੇ ਜਾਂ ਕੋਈ ਮੰਤਰੀ ਆ ਐਮਐਲਏ ਆ ਕੌਣ ਆ ਤੁਹਾਡੇ ਜਾਂ ਕੋਈ ਹਲਕਾ ਵਿਧਾਇਕ ਕੁਝ ਨਾ ਕੁਝ ਦਾ ਹੋਊਗਾ ਨਾ ਜਿਹੜਾ ਇਹ ਜਿਹੜਾ ਕਿ ਲਗਾਤਾਰ 4-5 ਸਾਲਾਂ ਤੋਂ ਜਿਹੜਾ ਚਿੱਟੇ ਦਾ ਵਪਾਰ ਕਰ ਰਹੇ ਸੀ ਚਿੱਟੇ ਦਾ ਧੰਦਾ ਕਰੇ ਸੀ ਕਿਉਂ ਨਹੀਂ ਫੜੇ ਜਾਂਦੇ ਸੀ ਇਸ ਕਰਕੇ ਲੇਡੀ ਜਿਹੜੀ ਕਨਸਟੇਬਲ ਆ ਇਹ ਦੱਸਿਆ ਜਾ ਰਿਹਾ ਅਸ ਸੀ ਕਿ ਉਹਦੇ 14 ਸਾਲਾਂ ਦੇ ਵਿੱਚ ਕਰੀਬ 33-34 ਵਾਰ ਜਿਹੜੇ ਤਵਾਦਲੇ ਹੋ ਚੁੱਕੇ ਨੇ ਉਹਦੇ ਪਹਿਲਾਂ ਵੀ ਜਿਹੜਾ ਇਹ ਦੋ ਪਰਚੇ ਦਰਜ ਹੋ ਚੁੱਕੇ ਨੇ ਇਸ ਨੂੰ ਲੈ ਕੇ ਜਿਹੜਾ ਤਮਾਮ ਸਾਰੀਆਂ ਖਬਰਾਂ ਨੇ ਕਿਉਂਕਿ ਆਮ ਬੰਦੇ ਨੂੰ ਤਾਂ ਪੁਲਿਸ ਮੈਂ ਪਹਿਲਾਂ ਵੀ ਕਿਹਾ ਸੀ ਕਿ ਉਹਦੇ ਚੱਡੇ ਪਾੜ ਦਿੰਦੀ ਆ ਕੁੱਟ-ਕੁੱਟ ਕੇ ਉਹਦੋਂ ਦੂਰਾ ਕਰ ਦਿੰਦੀ ਆ ਮਿੰਟਾਂ ਦੇ ਵਿੱਚ ਮਨਾ ਲੈਂਦੇ ਕਿ ਭਾਈ ਤੂੰ ਕੀ ਕੀਤਾ ਸੀ ਅਗਲਾ ਪਹਿਲੇ ਡਰਦਾ ਦੱਸ ਦਿੰਦਾ ਭਾਈ ਮੈਂ ਤਾਂ ਆ ਕੀਤਾ ਸੀ ਪਰ ਅੱਜ ਬਲਵਿੰਦਰ ਸਿੰਘ ਨੂੰ ਭਰਗੇ ਜਿਹੜੇ ਕਿ ਚਿੱਟੇ ਦੇ ਵਪਾਰੀ ਨੇ ਜਿਹੜਾ ਕਿ ਵੱਡਾ ਪਤਾ ਨਹੀਂ ਕਿੰਨੇ ਕੁ ਲੋਕ ਇਹਨਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਹੋਣਗੇ ਲੋਕਾਂ ਦੇ ਨੌਜਵਾਨ ਧੀ ਪੁੱਤ ਮਾਰੇ ਹੋਣਗੇ ਕਿਤੇ ਕਿਤੇ ਚਿੱਟਾ ਲਿਆਉਂਦੇ ਸੀ ਸਾਰਾ ਕੁਝ ਇਹ ਪੁਲਿਸ ਦਾ ਇਨਵੈਸਟਿਗੇਸ਼ਨ ਹੈ ਇਸ ਦਾ ਪੁਲਿਸ ਜਾਨੀ ਕਿ ਹੁਣ ਵੱਡੇ ਖੁਲਾਸੇ ਹੋਣਗੇ ਕਿਹੜੇ ਉਹ ਆਈਪੀਐਸ ਅਫਸਰ ਨੇ ਜਿਹੜਾ ਫਾਜਲ ਕਾ ਤੋਂ ਬਠਿੰਡਾ ਬਠਿੰਡਾ ਤੋਂ ਫਾਜਲ ਕਾ ਬੱਚੇ ਰਹੇ ਨੇ ਇਹ ਵੱਡੀ ਜਿਹੜੇ ਸਵਾਲ ਨੇ ਵੱਡੀਆਂ ਜਿਹੜੀਆਂ ਆਪਾਂ ਕਹਿ ਦਈਏ ਕਿ ਗੱਲਾਂ ਨੇ ਇਹਦੇ ਉੱਤੇ ਕੌਣ ਵਿਚਾਰ ਕਰੂਗਾ ਕਿ ਪੁਲਿਸ ਆਉਂ ਦੇਖਦੇ ਆ ਕਿ ਜਿਹੜਾ ਅਮਰਦੀਪ ਕੌਰ ਦਾ ਜਿਹੜਾ ਡਾਟਾ ਅਜੇ ਤੱਕ ਬਾਹਰ ਨਹੀਂ ਆਇਆ ਜਿਹੜਾ ਉਹਦੇ ਬਿਆਨ ਕਲਮ ਬੰਦ ਕੀਤੇ ਸੀ ਪੁਲਿਸ ਵੱਲੋਂ ਮੀਡੀਆ ਦੇ ਸਾਹਮਣੇ ਅਜੇ ਨਹੀਂ ਦੱਸੇ ਜਾ ਰਹੇ ਕਿਉਂਕਿ ਉਹਨਾਂ ਨੇ ਦੱਸਿਆ ਕਿ ਇਨਵੈਸਟੀਗੇਸ਼ਨ ਦਾ ਇਹ ਪਾਰਟ ਆ ਜਦੋਂ ਬਲਵਿੰਦਰ ਕਹਿੰਦੇ ਸਾਨੂੰ ਫੜਿਆ ਜਾਊਗਾ ਉਸ ਤੋਂ ਬਾਅਦ ਫਿਰ ਹੋਰ ਰਿਮਾਂਡ ਤੇ ਲਿਆਂਦੀ ਜਾਊਗਾ ਉਹ ਲੇਡੀ ਕਾਂਟੇਬਲ ਅਮਨਦੀਪ ਕੌਰ ਉਸ ਤੋਂ ਬਾਅਦ ਜਿਹੜੇ ਵੱਡੇ ਖੁਲਾਸੇ ਹੋਣਗੇ ਤੁਸੀਂ ਇਸ ਤਮਾਮ ਜਿਹੜੀਆਂ ਖਬਰਾਂ ਦੋਨੋਂ ਖਬਰਾਂ ਨੂੰ ਲੈ ਕੇ ਭਾਈ ਅੰਮਰਪਾਲ ਸਿੰਘ ਤੇ ਅਮਨਦੀਪ ਕੌਰ ਲੇਡੀ ਕਾਂਟੇਬਲ ਨੂੰ ਕਵੇਂ ਵੇਖਦੇ ਹੋ ਆਪਣੇ ਕਮੈਂਟ ਜਿਹੜੇ ਵੱਤੋ ਵੱਤ ਕਰਨੇ ਆਪਣੇ ਸੁਝਾਅ ਜਰੂਰ ਦਿਨੇ ਕਮੈਂਟ ਬਾਕਸ ਦੇ ਵਿੱਚ ਤੇ ਨਾਲ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦੇਣਾ ਤੇ ਤੁਸੀਂ ਜਿਹੜਾ ਪੰਜਾਬੀ ਵਿਰਸਾ ਟੀਵੀ ਦੇਖਦੇ ਹੋ ਮੈਂ ਤੁਹਾਡਾ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾਗਾ ਬਣੇ ਰਹੋ ਤਦ ਤੱਕ ਵੀਡੀਓ ਦੇ ਨਾਲ ਤੁਸੀਂ ਦੇਖਦੇ ਰਹੋ ਪੰਜਾਬੀ ਵਿਰਸਾ ਟੀਵੀ ਮੈਂ ਹਾਂ ਮਕਰਨ ਸਿੰਘ ਉੱਬਾ ਵੀਰੋ ਵੀਡੀਓ ਤੁਸੀਂ ਦੇਖੀ ਮੁਕੰਮਲ ਜਾਣਕਾਰੀ ਹਾਸਲ ਕੀਤੀ ਡਿਟੇਲ ਦੇ ਨਾਲ ਹਰ ਗੱਲ ਦੇ ਬਾਰੇ ਦੱਸਿਆ ਗਿਆ ਹੈਗਾ ਵੈ ਕਿ ਵਿਕਰਮ ਮਜੀਠੀਆ ਜਿਹੜਾ ਕਿ ਅੱਜਕੱਲ੍ਹ ਵਾਦਿਕ ਬਿਆਨ ਦੇ ਰਿਹਾ ਹੈਗਾ ਵੈ ਭਾਈ ਅਮਰਤਪਾਲ ਨੂੰ ਲੈ ਕੇ ਉਹਨਾਂ ਦੇ ਖਿਲਾਫ ਪ੍ਰਪੋਗੈਂਡਾ ਕੀਤਾ ਜਾ ਰਿਹਾ ਹੈਗਾ ਵੈ ਕਿਉਂਕਿ ਸਰਕਾਰ ਨੂੰ 2027 ਦੀ ਚੋਣਾਂ ਦੇ ਵਿੱਚ ਹਾਰ ਨਜ਼ਰ ਆਉਂਦੀ ਹੈਗੀ ਹੈ ਇਸ ਲਈ ਤੇ ਇਸ ਤਰ੍ਹਾਂ ਦੇ ਹੱਥ ਕੰਡੇ ਇਸਤੇਮਾਲ ਕੀਤੇ ਜਾ ਰਹੇ ਹੈਗੀ ਹੈ ਉਹ ਪਹਿਲੀ ਦਫਾ ਨਹੀਂ ਬਲਕਿ ਜਿਹੜਾ ਵੀ ਕੋਈ ਮੁਲਕੋ ਕੌਮ ਦੇ ਫਾਇਦੇ ਲਈ ਉੱਠਦਾ ਹੈਗਾ ਵਾ ਆਵਾਮ ਉਸਨੂੰ ਪਸੰਦ ਕਰਦੀ ਹੈਗੀ ਹੈ ਉਸ ਦੇ ਖਿਲਾਫ ਇਸੇ ਤਰ੍ਹਾਂ ਦੇ ਘਟੀਆ ਤੇ ਉੱਚੇ ਹਤਕੰਡੇ ਇਸਤੇਮਾਲ ਕੀਤੇ ਜਾਂਦੇ ਹੈਗੇ ਆ ਆਵਾਮ ਵਿੱਚ ਉਹਦੀ ਸ਼ੋਹਰਤ ਖਤਮ ਕਰਨੇ ਵਾਸਤੇ ਲੋਗਾਂ ਦੇ ਦਿਲਾਂ 'ਚ ਨਫਰਤ ਪਰਨੇ ਵਾਸਤੇ ਔਰ ਭਾਈ ਅਮਰਪਾਲ ਦੇ ਮਾਮਲੇ 'ਚ ਵੀ ਇਹੀ ਕੀਤਾ ਜਾਂਦਿਆ ਹੈਗਾ ਵੀਰੋ ਤੁਸੀਂ ਕੀ رائے ਰੱਖਦੇ ਈਏ ਕਮੈਂਟਸਾਂ ਵਿੱਚ لازਮੀ ਦੱਸੋ ਕਿ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ